1962 ਦੇ ਵਿੱਚ ਇੱਕ ਜੰਗ ਲੱਗੀ ਸੀ ਇੰਡੀਆ ਤੇ ਚਾਈਨਾ ਦੀ। ਉਹਦੇ ਵਿੱਚ ਇੰਡੀਆ ਚਾਈਨਾ ਤੋਂ ਹਾਰ ਗਿਆ ਸੀਗਾ। ਬਹੁਤ ਬੜਾ ਝਟਕਾ ਲੱਗਿਆ ਉਦੋਂ ਨਹਿਰੂ ਨੂੰ, ਨਹਿਰੂ ਜਿਹਨੂੰ ਤੁਸੀਂ ਚਾਚਾ ਨਹਿਰੂ ਕਹਿੰਦੇ ਹੋ। ਉਸ ਸਮੇਂ ਫਿਰ ਮੀਟਿੰਗ ਦੇ ਵਿੱਚ ਇਹ ਤੈਅ ਹੋਇਆ ਵੀ ਆਪਾਂ ਨਹਿਰੂ ਜੀ ਦੇ ਜਨਮ ਦਿਨ ਤੇ ਸਾਰੇ ਦੇਸ਼ ਨੂੰ ਸਿਉਨਾ ਇਕੱਠਾ ਕਰਨ ਲਈ ਕਹੋ। ਉਹਨਾਂ ਨੇ ਉਦੋਂ ਇਹ ਪ੍ਰਚਾਰ ਕਰਿਆ ਵੀ ਨਹਿਰੂ ਦੇ ਜਨਮ ਦਿਨ ਤੇ ਸਾਰਾ ਇੰਡੀਆ ਸਿਉਨਾ ਦੇਵੇ, ਜਿੰਨਾ ਜਿੰਨਾ ਦੇ ਸਕਦਾ, ਵੀ ਆਪਣੀ ਡਿਫੈਂਸ ਕਮਜ਼ੋਰ ਹੈਗੀ, ਵੀ ਆਪਾਂ ਹਥਿਆਰ, ਉਹ ਜਿਹੜਾ ਸਿਉਨਾ ਤੁਸੀਂ ਦੇਵੋਗੇ ਉਹਦੇ ਨਾਲ ਫੌਜ ਨੂੰ ਹਥਿਆਰ ਲੈ ਕੇ ਦੇਵਾਂਗੇ, ਉਹਨਾਂ ਨੂੰ ਲਾਈਫ ਜੈਕਟਾਂ ਲੈ ਕੇ ਦੇਵਾਂਗੇ, ਉਹਨਾਂ ਨੂੰ ਵੈਸਟਾਂ ਲੈ ਕੇ ਦੇਵਾਂਗੇ, ਚੰਗੀ ਵਰਦੀ ਮਿਲੂਗੀ ਤੇ ਸੁਰੱਖਿਅਤ ਰਹਿਣਗੇ, ਆਪਣਾ ਦੇਸ਼ ਜੰਗ ਲਈ ਤਿਆਰ ਰਹੂਗਾ। ਪੂਰੇ ਦੇਸ਼ ਨੇ 5.5 ਕਿਲੋ ਸੋਨਾ ਦਿੱਤਾ, ਦਾਨ ਕੀਤਾ। 5.5 ਕਿਲੋ, ਉਸ ਟਾਈਮ 5.5 ਕਿਲੋ ਦੇਖ ਲਓ ਵੀ ਕਿੰਨੀ ਕੀਮਤ ਹੋਊਗੀ। ਪੰਜਾਬ ਨੇ 220 ਕਿਲੋ ਸੋਨਾ ਦਾਨ ਦਿੱਤਾ, 220 ਕਿਲੋ ਸੋਨਾ ਕੱਲੇ ਪੰਜਾਬ ਨੇ, 5.5 ਕਿਲੋ ਪੂਰੇ ਦੇਸ਼ ਨੇ। ਤੁਸੀਂ ਕਹਿੰਦੇ ਹੋ ਪੰਜਾਬੀਆਂ ਦੀ ਕੀ ਦੇਣ ਆ? ਜਿੰਨਾ ਬੀਬੀਆਂ ਭੈਣਾਂ ਵੀਰਾਂ ਕੋਲੇ ਜਿੰਨਾ ਸੋਨਾ ਪਿਆ ਸੀ ਮਹਾਰਾਜਾ ਰਣਜੀਤ ਸਿੰਘ ਵੇਲੇ ਦਾ ਨਾ, ਸਾਰਾ ਮਾਵਾਂ ਨੇ ਚੱਕ ਚੱਕ ਐਂ ਦੇਤਾ ਸੀ। ਕਿੱਥੇ 220 ਕਿਲੋ ਕੱਲੇ ਪੰਜਾਬ ਦਾ, 5.5 ਕਿਲੋ ਪੂਰੇ ਇੰਡੀਆ ਦਾ। ਕਿੱਥੇ ਜਾਂਦੀ ਹੈ ਗੱਲ ਇਹ? ਹੱਥ ਜੋੜ ਜੋੜ ਉਹ ਟਾਈਮ ਦੇ ਵਿੱਚ ਅਨਾਜ ਪੈਦਾ ਕਰਵਾਇਆ ਸੀ ਵੀ ਅਨਾਜ ਦਿਓ ਸਾਨੂੰ ਪੈਦਾ ਕਰਕੇ, ਸਾਰੇ ਦੇਸ਼ ਨੂੰ ਰਜਾਇਆ ਪੰਜਾਬ ਨੇ। ਤੁਹਾਡੀ ਭੁੱਖ ਅਸੀਂ ਨੇ ਖਤਮ ਕਰੀ, ਤੁਸੀਂ ਤਾਂ ਭੁੱਖੇ ਮਰਦੇ ਤੇ ਲੋਕ। ਅਨਾਜ ਪੰਜਾਬ 'ਚ ਪੈਦਾ ਹੋਣ ਲੱਗਿਆ ਸੀ, ਕਿਸਾਨ ਨੇ ਪੈਦਾ ਕਰਿਆ ਸੀ, ਸਾਡੇ ਹੀ ਬਜ਼ੁਰਗਾਂ ਨੇ ਪੈਦਾ ਕਰ ਕਰਕੇ ਤੁਹਾਨੂੰ ਅਨਾਜ, ਤੁਹਾਡਾ ਢਿੱਡ ਪਾਲੇ ਨੇ। ਜਿਹੜੇ ਅੱਜ ਤੁਹਾਨੂੰ ਜਦੋਂ ਬੈਠੇ ਹੁੰਦੇ ਨੇ ਧਰਨੇ ਤੇ, ਉਹ ਤੁਹਾਨੂੰ ਅੱਤਵਾਦੀ ਲੱਗਦੇ ਨੇ, ਟੈਰਰਿਸਟ ਲੱਗਦੇ ਨੇ। ਉਹਨਾਂ ਨੇ ਤੁਹਾਡੇ ਢਿੱਡ ਪਾਲੇ ਨੇ। ਤੁਹਾਡੇ ਕੋਲ ਕੁਛ ਨਹੀਂ ਸੀਗਾ, ਤੁਹਾਡੇ ਕੋਲੋਂ ਸਾਰਾ 5.5 ਕਿਲੋ ਸੋਨਾ ਹੀ ਨਿਕਲਿਆ ਸੀ ਸਾਰਿਆਂ ਕੋਲੋਂ। ਸਾਡੇ ਕੱਲੇ ਪੰਜਾਬ ਨੇ 220 ਕਿਲੋ ਸੋਨਾ ਦਿੱਤਾ ਸੀਗਾ ਉਹ ਟਾਈਮ ਦੇ ਵਿੱਚ। ਸੋਚ ਕੇ ਦੇਖ ਲਓ ਇੱਕ ਵਾਰੀ, ਕੱਲੇ ਬੈਠ ਕੇ ਨਾ ਇਹ ਗੱਲ ਸੋਚ ਕੇ ਦੇਖੋ ਵੀ ਗੱਲ ਕਿੱਥੇ ਜਾਂਦੀ ਹੈ।